ਸਪਨਾ ਮਹਿਰਾ। ਜਿਵੇਂ ਕਿ ਤੁਹਾਨੂੰ ਦੇਖੇ ਤੁਸੀਂ ਜੋ ਵੀ ਲੜਕੀ ਨਾਲ ਹੋਇਆ ਸੀ, ਵਿਆਹ ਹੋਣ ਵਾਲਾ ਸੀ, ਅਸੀਂ ਆ ਕੇ ਉਹ ਰੋਕਿਆ ਔਰ ਪਹਿਲੇ ਤੇ ਕੋਈ ਮੰਨ ਨਹੀਂ ਰਿਹਾ ਸੀ ਕਿ ਨਹੀਂ ਜੀ, 18 ਸਾਲ ਦੀ ਹੈ ਇਸ ਤਰ੍ਹਾਂ। ਉਹ ਹੁਣ ਜਾ ਕੇ ਇਹਨਾਂ ਨੇ ਆਪੇ ਇਹ ਗਲਤੀ ਆਪਣੀ ਮੰਨੀ ਹੈ ਕਿ ਨਹੀਂ, ਕੁੜੀ 2008 ਚ ਉਹਦਾ ਬਰਥ ਸੀ, ਹੁਣ 15 ਸਾਲ ਦੀ ਹੋਈ, 16ਵਾਂ ਸਾਲ ਲੱਗਣਾ ਹਾਲੇ ਉਹਨੂੰ। ਸੋ ਉਹ ਆਪਣੀ ਇਹਨਾਂ ਨੇ ਗਲਤੀ ਮੰਨ ਲਈ।
ਅੱਛਾ, ਕਿਹੜੀ ਲੜਕੀ ਨਾਲ ਵਿਆਹ ਲੱਗੀ ਸੀ ਇਹਨਾਂ ਨੇ ਦੱਸਿਆ?
ਹਾਂਜੀ।
ਕੀ ਲੜਕੇ ਦੀ ਹਾਲਾਤ ਕਿਸ ਤਰ੍ਹਾਂ ਦੇ?
ਹਾਲਾਤ ਲੜਕੇ ਦੀ ਜੀ ਤੁਹਾਨੂੰ ਤੁਸੀਂ ਵੀ ਦੇਖਿਆ ਹੀ ਹੈ, ਉਹ ਕਾਫੀ ਬੈੱਡ ਤੋਂ ਹੀ ਹੈ, ਉਹ ਚੱਲ ਨਹੀਂ ਸਕਦੇ।
ਚੱਲ ਨਹੀਂ ਸਕਦਾ।
ਸੋ ਲੜਕੀ ਦੀ ਕਾਫੀ ਇਹਨਾਂ ਲਾਈਫ ਖਰਾਬ ਹੋ ਸਕਦੀ ਸੀ।
ਹਾਂ,
ਚਲੋ ਇਹਨਾਂ ਨੇ ਆਪਣੀ ਗਲਤੀ ਮੰਨ ਲਈ ਹੈ। ਅਸੀਂ ਕਹਿੰਦੇ ਆ ਇਹਨਾਂ ਨੂੰ ਨਹੀਂ ਸੀ ਪਤਾ, ਇਹਨਾਂ ਨੇ ਆਪਣੇ ਬੱਚੇ ਦਾ ਦੇਖਿਆ, ਸੋਚਿਆ, ਇਹਨਾਂ ਕੋਲ ਰਹਿੰਦੇ ਸੀ
ਲੜਕੀ ਦਾ ਨਹੀਂ ਸੋਚਿਆ।
ਮੈਡਮ, ਪੇਸ਼ੇ ਤੋਂ ਭੈਣ ਭਰਾ ਹੀ ਗਏ ਸੀ ਨਾ।
ਤੇ ਉਹ ਹੈ ਤੇ ਚਲੋ ਭੈਣ ਭਰਾ ਸੀ, ਪਰ ਇਹਨਾਂ ਨੂੰ ਚਾਹੀਦਾ ਸੀ ਕੁਛ, ਜੇ ਭੈਣ ਬਣਾ ਕੇ ਰੱਖ ਲੈਂਦੇ, ਜੇ ਰੱਖਣਾ ਹੀ ਸੀ ਸੇਵਾ ਵਾਸਤੇ ਹੀ ਰੱਖਣਾ ਸੀ, ਭੈਣ ਬਣਾ ਕੇ ਰੱਖ ਲੈਂਦੇ।
ਹੁਣ ਕੀ ਹੁਣ ਕੀ ਰਿਜ਼ਲਟ ਨਿਕਲਿਆ ਜੀ?
ਇਹਨਾਂ ਨੂੰ ਆਪਣੇ ਖਿਆਲ ਮੈਂ ਇੱਕ ਲੜਕੀ ਪਹਿਲਾਂ ਵੀ ਏਦਾਂ ਹੀ ਵਿਆਹੀ ਸੀ।
ਹੁਣ ਕੀ ਤੇ ਮੰਨ ਗਏ?
ਜੀ ਹਾਂ, ਇਹ ਆਪਣੀ ਗਲਤੀ ਮੰਨ ਗਿਆ ਜੀ ਤੇ ਹੁਣ ਉਹ ਆਪਣੇ ਬਾਲ ਵਿਭਾਗ ਵਾਲੇ।
ਅੱਛਾ, ਇਹਨਾਂ ਨੇ ਪਹਿਲਾਂ ਵੀ ਇੱਕ ਲੜਕੀ ਇੰਨੀ ਉਮਰ 'ਚ ਵਿਆਹੀ
ਇੱਕ ਪਹਿਲੇ ਵੀ ਲੜਕੀ ਵਿਆਹੀ ਸੀ ਇਹਨਾਂ ਨੇ, ਉੱਥੇ ਗਲੀ ਵਿੱਚ ਵਿਆਹ ਸੀ ਇਹਨਾਂ ਨੇ।
ਹਾਂਜੀ ਜੀ, ਵਿਆਹੀ ਸੀ, ਪਰ ਉਦੋਂ ਸ਼ਾਇਦ ਕਿਸੇ ਨੇ ਇਹਨਾਂ ਨੂੰ ਕਿਹਾ ਨਹੀਂ, ਉਹ ਹੁਣ ਸਾਹਮਣੇ ਆ ਗਿਆ।
ਹੁਣ ਮੈਂ ਵਿਆਹ ਹੋਊਗਾ ਕਿ ਨਹੀਂ?
ਨਹੀਂ ਨਹੀਂ, ਉਹ ਬਿਲਕੁਲ ਨਹੀਂ ਹੋਏਗਾ, ਉਹ ਖੁਦ ਆਪ ਮੰਨਦੇ ਆ ਨਹੀਂ ਕਰਾਂਗੇ।
ਇਹ ਲੜਕੀ ਮੰਨ ਰਹੀ ਹੈ ਕਿ ਮੈਂ ਜ਼ਬਰਦਸਤੀ ਕੀਤੀ ਹੈ ਜੀ?
ਮੰਨ ਲਓ ਜੇ ਕਰਦੇ ਆ ਤੇ ਕੀ ਕਾਰਵਾਈ?
ਉਹ ਲੜਕੀ ਨੇ ਨਹੀਂ ਕਿਹਾ ਜ਼ਬਰਦਸਤੀ, ਬਟ ਉਹ ਮੰਨ ਨਹੀਂ ਰਹੀ ਸੀ। ਜੋ ਉਹਨੂੰ ਸਮਝਾਇਆ ਗਿਆ, ਪੜ੍ਹਾਇਆ ਗਿਆ, ਉਹ ਵਿਚਾਰੀ ਉਹੀ ਬੋਲ ਰਹੀ।
ਅੱਛਾ, ਗਾਂਹ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਮੈਂ ਇਹੀ ਮੈਸੇਜ ਦਿੰਦੀ ਹਾਂ ਕਿ ਪਲੀਜ਼ ਜੇਕਰ ਤੁਹਾਡੇ ਆਲੇ ਦੁਆਲੇ ਕੋਈ ਇਸ ਤਰ੍ਹਾਂ ਦਾ ਹੋ ਰਿਹਾ ਕੁਛ ਲੜਕੀ ਨਾਲ, ਤੇ ਪਲੀਜ਼ ਤੁਸੀਂ ਦੱਸੋ। ਆਪ ਨਹੀਂ ਤੁਸੀਂ ਕਰ ਸਕਦੇ, ਸਾਨੂੰ ਦੱਸੋ, ਸਾਡੀ NGO ਨੂੰ ਦੱਸੋ, ਅਸੀਂ ਉਹਨਾਂ ਲਈ ਲੜਾਂਗੇ। ਛੋਟੀ ਬੱਚੀ ਦਾ ਵੈਸੇ ਕਾਨੂੰਨੀ ਜ਼ੁਰਮ ਹੈ।
ਜੀ ਮੈਮ, ਤੁਹਾਨੂੰ ਕਿਸ ਤਰ੍ਹਾਂ ਖਬਰ ਹੋਈ ਸੀ ਇਹਨਾਂ ਦੇ ਘਰ?
ਐਕਚੁਅਲੀ ਮੈਨੂੰ ਇਹਨਾਂ ਦੇ ਕਿਤੋਂ, ਮੈਂ ਨਾਮ ਨਹੀਂ ਲੈ ਸਕਦੀ, ਰਿਲੇਟਿਵਸ ਨੇ ਮੈਨੂੰ ਦੱਸਿਆ ਸੀ ਕਿ ਰਾਤੀ ਆਇਆ ਮੈਨੂੰ ਫੋਨ ਰਾਤ ਦੇ 10:30 11 ਵਜੇ। ਮੈਂ ਸਾਰੀ ਰਾਤ, ਮੈਂ ਦੱਸ ਸੋ ਨਹੀਂ ਸਕੀ, ਮੇਰੇ ਮਨ 'ਚ ਘੁੰਮਦਾ ਰਿਹਾ ਕਿ ਕਿਸ ਤਰ੍ਹਾਂ ਹੋ ਰਿਹਾ। ਫਿਰ ਮੈਂ ਸਵੇਰੇ ਉੱਠਦੇ ਸਾਰ ਹੀ ਪਹਿਲੇ ਮੈਂ ਆਪਣੇ ਚਾਈਲਡ ਵਾਲੇ ਜਿਹੜੇ ਮੈਮ ਉਹਨਾਂ ਨੂੰ ਕਾਲ ਕੀਤੀ, ਫਿਰ ਤੁਹਾਡੇ ਮੀਡੀਆ ਵਾਲਿਆਂ ਨੂੰ ਗੱਲ ਕੀਤੀ। ਸੋ ਮੈਂ ਉਹਨੂੰ ਪੁਲਿਸ ਨੂੰ ਵੀ ਫੋਨ ਕੀਤਾ, ਫਿਰ ਅਸੀਂ ਇਹੀ ਕਿਹਾ ਉੱਥੇ ਟਾਈਮ ਤੇ ਪਹੁੰਚ।
ਪੁਲਿਸ ਦੇ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ ਸੀ।
ਨਾ ਐਸਆਈ ਪੂਰਨ ਸਿੰਘ, ਥਾਣਾ ਮੋਹਕਮਪੁਰਾ। ਇਹ ਬਾਲ ਵਿਆਹ ਹੋਣ ਡਿਆ ਸੀ, NGO ਆਈ ਆ ਉੱਥੋਂ ਆਪਣਾ ਡੀਸੀ ਸਾਹਿਬ ਦਫ਼ਤਰ ਤੋਂ ਤੇ ਉਹਨਾਂ ਨੇ ਆ ਕੇ ਤੇ ਉਹ ਬਾਲ ਵਿਆਹ ਰੋਕਤਾ ਹੁਣ ਤੇ ਉਹ ਉਹਨਾਂ ਨੂੰ ਵਾਪਸ ਕਰ ਦਿੱਤਾ ਜੀ।
ਜੀ। ਅੱਛਾ, ਕੁੜੀ ਦੀ ਉਮਰ ਕਿੰਨੀ ਸੀ ਇਹਦੇ ਵਿੱਚ?
ਉਮਰ ਕੁੜੀ ਦੀ ਉਮਰ ਕੋਈ 15 16 ਸਾਲ ਹੈ।
ਤੇ ਲੜਕੇ ਦੀ?
ਤੇ ਮੁੰਡਾ ਹੈਂਡੀਕੈਪ ਸੀ ਉਹ?
ਮੁੰਡਾ 20 30 ਸਾਲ ਦਾ। ਹੈਂਡੀਕੈਪ ਸੀ, ਬਿਮਾਰ ਆ।
ਜਦੋਂ ਤੁਸੀਂ ਪਰਿਵਾਰ ਨੂੰ ਮਿਲ ਗਏ ਘਰ, ਮੰਨਦੇ ਪਏ ਸੀ ਉਦੋਂ? ਉਦੋਂ ਮੰਨੇ ਸੀ?
ਪਹਿਲਾਂ ਮੰਨੇ ਸੀ ਜਾਂ ਕਿ ਨਹੀਂ, ਕਿ ਥਾਣੇ ਆ ਕੇ ਮੰਨਿਆ?
ਨਹੀਂ ਨਹੀਂ, ਮੰਨੇ ਸੀ ਕਿ ਪਹਿਲਾਂ ਹੀ ਮੰਨੇ ਵੀ ਅਸੀਂ ਨਹੀਂ ਰੋਕ ਕਰਦੇ, ਪਰ ਹੁਣ ਉਹਨਾਂ NGO ਆਈ ਆਪਣਾ ਡੀਸੀ ਸਾਹਿਬ ਦੇ ਦਫ਼ਤਰੋਂ, ਉਹਨਾਂ ਕਰਾ ਕੇ ਉਹਨਾਂ ਐਫੀਡੇਵਿਟ ਲੈ ਲਿਆ।
ਹਾਂ, ਹੁਣ ਕੋਈ ਕਾਰਵਾਈ ਕੀਤੀ
ਵਿਆਹ ਰੋਕ ਦਿੱਤਾ ਜੀ?
ਹੁਣ ਹਾਂਜੀ, ਵਿਆਹ ਰੋਕ ਦਿੱਤਾ ਜੀ।
ਜਾਏਗੀ ਤੁਹਾਡੇ ਵੱਲੋਂ ਜਾਂ ਫਿਰ ਮਾਫੀਨਾਮਾ ਹੈ ਕਿ ਕਾਰਵਾਈ?
ਮਾਫੀਨਾਮਾ ਉਹਨਾਂ ਨੂੰ ਦਿੱਤਾ ਜੀ ਡੀਸੀ ਦਫ਼ਤਰ ਵਾਲਿਆਂ ਨੇ।
ਤਾਂ ਬਿਲਕੁਲ ਇਹ ਪੁਲਿਸ।